ਉਧਰੋਂ ਗਲੀ 'ਚ ਅੰਕਲ ਰਹਿੰਦੇ, ਹੈਂਡੀਕੈਪ ਨੇ, ਇੱਧਰੋਂ ਆਏ ਨੇ, ਆ ਕੇ ਮੇਰੇ ਭਰਾ ਦੇ ਇੱਥੇ ਆਏ, ਖੰਡੇ ਮਾਰੇ ਉਹਨਾਂ ਨੇ ਸਿਰ 'ਚ। ਮੇਰੀ ਮੰਮਾ ਛਡਾਣ ਗਏ, ਅੰਦਰੋਂ ਆਏ ਦੌੜੇ, ਮੇਰੀ ਮੰਮਾ ਦੀ ਬਾਂਹ ਤੇ ਮਾਰੇ, ਇੱਥੇ ਵੀ ਕੱਟ ਮਾਰੇ ਨੇ।
ਨਹੀਂ, ਕੀ ਕਾਰਨ ਕੀ ਹੈ ਲੜਾਈ ਦਾ?
ਸਰ, ਸਾਨੂੰ ਆਪ ਨੂੰ ਨਹੀਂ ਪਤਾ ਕਿਉਂ ਮਾਰੇ ਨੇ। ਸ਼ਰਾਬ ਪੀਤੀ ਉਹਨੇ, ਸ਼ਰਾਬ ਪੀ ਕੇ ਆ ਕੇ ਮੇਰੇ ਭਰਾ ਦੇ ਤੇ ਖੰਡੇ ਮਾਰੇ ਨੇ, ਤੇ ਜਾਂਦਾ ਤਾਂ ਖੰਡਾ ਮਾਰਦਾ ਗਿਆ ਉਹਦੇ ਸਿਰ ਦੇ ਵਿੱਚ।
ਮੈਡਮ, ਕੋਈ ਨਾ ਕੋਈ ਤਾਂ ਕਾਰਨ ਹੁੰਦਾ ਨਾ ਲੜਾਈ ਦਾ।
ਸਰ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹੈਗਾ ਕੀ ਗੱਲ ਹੈਗੀ ਹੈ, ਸਾਨੂੰ ਤਾਂ ਕੋਈ ਪਤਾ ਵੀ ਨਹੀਂ। ਮੇਰਾ ਭਰਾ ਚੰਗਾ ਭਲਾ ਇੱਥੇ ਖਲੋਤਾ ਆਇਆ ਵੇ।
ਅੱਛਾ ਜੀ।
ਉਹਨੇ ਆਵਾਜ਼ ਮਾਰੀ ਮੰਮਾ ਨੂੰ ਕਿ ਮੰਮਾ, ਇਹ ਦੇਖੋ, ਇਹ ਮੈਨੂੰ ਮਾਰ ਕੇ ਗਿਆ ਬੰਦਾ। ਮੈਂ ਬਾਹਰ ਆਈ, ਮੰਮਾ ਦੌੜੇ ਆਏ, ਮੰਮਾ ਤੇ ਉਹ ਮੰਮਾ ਛਡਾਣ ਲੱਗੇ ਔਰ ਉਹ ਉੱਥੇ ਪਿਆ ਜਿਹੜਾ ਉਹਨੇ ਮੇਰੇ ਭਰਾ ਦੇ ਮੇਰੀ ਮੰਮਾ ਦੇ ਸਿਰ 'ਚ ਮਾਰਿਆ ਹੈ।
ਅੱਛਾ, ਤੇ ਜਿਹੜੇ ਤੁਸੀਂ ਕਹਿ ਰਹੇ ਕੋਈ ਐਕਟਿਵਾ ਦੇ ਲੜਕੇ ਆਏ, ਹੋਰ ਕੌਣ ਆਇਆ ਸੀ?
ਉਹ ਤਾਂ ਭਾਜੀ ਸੀਗੇ ਤਾਂ ਲੰਘਦੇ।
ਕਿਹੜੇ ਭਾਜੀ ਸੀਗੇ?
ਆਹ ਭਾਜੀ ਲੰਘਦੇ ਸੀ, ਗੱਲ ਕੀਤੀ ਸੀ।
ਭਾਜੀ ਆਇਓ ਮਾੜਾ ਜਿਹਾ। ਹਾਂਜੀ ਸਰ, ਕੀ ਕੀ ਗੱਲ ਕੀ ਹੋਈ ਸੀ?
ਭਾਜੀ, ਉੱਦਾਂ ਹੀ ਮੈਂ ਮੁੰਡਾ ਬਾਹਰ ਖੜਾ ਹੋਇਆ ਸੀਗਾ ਤੇ ਅਸੀਂ ਕਿਤੇ ਗਏ ਸੀ ਹਸਪੀਟਲ 'ਚ ਭਾਈ, ਉੱਥੇ ਮਿਲਿਆ ਸੀਗਾ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਆ ਗਏ ਹੋ? ਤੇ ਉਹ ਕਹਿੰਦਾ ਮੈਂ ਆ ਗਿਆ ਆ, ਤੇ ਮੈਂ ਉਹਨੂੰ ਉੱਥੇ ਛੱਡ ਕੇ ਗਿਆ, ਮਗਰ ਹੀ ਉਹਦੇ ਮੁੰਡੇ ਨੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ ਭਾਜੀ, ਕੀ ਕਾਰਨ ਕੀ ਲੱਗਦਾ ਇਹਦੇ ਪਿੱਛੇ?
ਕਾਰਨ ਭਾਜੀ ਆਪਾਂ ਨੂੰ ਪਤਾ ਹੀ ਨਹੀਂ ਇਹਦਾ ਕੀ ਹੈਗਾ।
ਮਤਲਬ ਉਹ ਆਂਦੇ ਸਾਰ ਹੀ ਮਾਰਨੀ ਸ਼ੁਰੂ ਕਰ ਦਿੱਤੀ ਉਹਨਾਂ ਨੇ?
ਹਾਂਜੀ, ਸੀਸੀਟੀਵੀ ਵੀਡੀਓ ਵੀ ਹੈਗੀ ਭਾਜੀ।
ਸੀਸੀਟੀਵੀ ਕੈਮਰੇ ਦੀ ਵੀਡੀਓ।
ਸੀਸੀਟੀਵੀ ਕੈਮਰੇ ਦੀ ਵੀਡੀਓ ਹੈਗੀ ਆ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਹੈ ਹਰਿੰਦਰ ਭਾਈ।
ਕੀ ਲੱਗਦੇ ਭਾਜੀ ਤੁਹਾਡੇ?
ਮੈਂ ਇੱਥੇ ਮਹੱਲੇ 'ਚ ਰਹਿੰਦਾ, ਮੇਰਾ ਫਰੈਂਡ ਹੀ ਆ ਮੁੰਡਾ।
ਅੱਛਾ, ਤੁਹਾਡਾ ਫਰੈਂਡ ਹੀ ਆ। ਤੁਹਾਡੇ ਫਰੈਂਡ ਦੇ ਉੱਤੇ ਜਿਹੜਾ ਹਮਲਾ ਹੋਇਆ ਜਿਹਨਾਂ ਦੇ?
ਹਾਂਜੀ ਭਾਜੀ।
ਤੇ ਕਿੱਦਾਂ ਦੇਖਦੇ ਹੋ ਭਾਜੀ, ਇੱਕ ਹੈਂਡੀਕੈਪ ਨੇ ਹਮਲਾ ਕਰ ਦਿੱਤਾ ਕਹਿੰਦੇ?
ਭਾਜੀ, ਉਹ ਜਦੋਂ ਬੰਦੇ ਨੂੰ ਫੜਿਆ, ਉਹਦੇ ਦਾਰੂ ਬਹੁਤ ਪੀਤੀ ਹੋਈ ਸੀਗੀ। ਪੁਲਿਸ ਵਾਲਿਆਂ ਨੂੰ ਵੀ ਫੋਨ ਕੀਤਾ, ਉਹ ਵੀ ਕਿੰਨੀ ਦੇਰ ਤੱਕ ਪਹਿਲਾਂ ਆਏ ਨਹੀਂ। ਜੋ ਲੈ ਕੇ ਆਏ ਆ, ਉਹਨੂੰ ਲੈ ਕੇ ਗਏ ਤੇ ਨਾਲ ਹੀ ਵਾਪਸ ਉਹਨੂੰ ਘਰੇ ਛੱਡ ਗਏ।
ਅੱਛਾ।
ਹਾਂਜੀ।
ਕੱਲਾ ਇੱਕ ਅੰਕਲ ਸੀਗਾ ਹੈਂਡੀਕੈਪ ਜਿਹਨੇ
ਸਰ, ਇਹ ਲੜਾਈ ਝਗੜੇ ਦਾ ਮਾਮਲਾ ਹੈ ਕਿੱਥੇ ਦਾ? ਕਿਹੜਾ ਮਾਮਲਾ, ਕਿੱਥੇ ਦਾ?
ਇਹ ਸਰ ਰਾਜਾ ਗਾਰਡਨ ਨਿਊ ਸ਼ਾਸਤਰੀ ਨਗਰ ਪੈਂਦਾ ਹੈ।
ਅੱਛਾ ਜੀ।
ਇੱਥੇ ਮਹੱਲੇ ਦਾ ਹੈ।
ਤੇ ਮਤਲਬ ਜਿਹੜਾ ਲੜਕਾ ਬਾਹਰ ਬੈਠਾ ਹੋਇਆ ਸੀਗਾ?
ਨਹੀਂ, ਉਹ ਇੱਥੇ ਫੋਨ ਤੇ ਗੱਲ ਕਰਦਾ ਪਿਆ ਸੀ ਜੀ।
ਅੱਛਾ।
ਤੇ ਫੋਨ ਤੇ ਗੱਲ ਕਰਦਾ ਪਿਆ ਸੀ ਤੇ ਉਹ ਮਗਰੋਂ ਹੀ ਉਹਨੇ ਆਇਆ ਤੇ ਸਿਰ ਦੇ ਵਿੱਚ ਦਾਤ ਮਾਰਤਾ। ਵੀਡੀਓ ਵੀ ਹੈਗੀ ਸੀਸੀਟੀਵੀ ਕੈਮਰੇ।
ਦਿਖਾ ਸਕਦੇ ਸਰ ਸੀਸੀਟੀਵੀ?
ਹਾਂਜੀ, ਆਓ ਵੀਡੀਓ ਦਿਖਾਈ।
ਸੋ ਤੁਹਾਨੂੰ ਦੱਸ ਦਈਏ ਕਿ ਰਾਜਾ ਗਾਰਡਨ ਨਿਊ ਸ਼ਾਸਤਰੀ ਨਗਰ ਦਾ ਜਿਹੜਾ ਮਾਮਲਾ ਹੈ, ਸੋ ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਲੜਕਾ ਆਪਣੇ ਫੋਨ ਦੇ ਉੱਤੇ ਗੱਲ ਕਰ ਰਿਹਾ ਸੀ ਕਿਸੇ ਨਾਲ, ਸੋ ਪਿੱਛੋਂ ਜਿਹੜਾ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਹੈਂਡੀਕੈਪ ਜਿਹੜਾ ਇੱਕ ਸ਼ਖਸ ਸੀਗਾ, ਸੋ ਦੱਸਦੇ ਰਹੀਏ ਜਿਹੜਾ ਕਿ ਉਹ ਦੱਸ ਰਹੇ ਨੇ ਕਿ ਨਸ਼ੇ ਦੇ ਵਿੱਚ ਸੀਗੇ, ਸੋ ਉਹਨਾਂ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਦਾਤ ਮਾਰਿਆ ਗਿਆ। ਮੈਡਮ, ਫੋਨ ਸਿੱਧਾ ਕਰ ਲਓ, ਸਾਰੇ ਨਜ਼ਰ ਆਊ। ਹਾਂਜੀ।
ਭਾਈ, ਫਲੈਸ਼ ਬੰਦ ਕਰ ਦਿਓ।
ਆ ਜਿਹੜੇ ਜਾ ਰਹੇ ਪੈਦਲ, ਇਹ ਕੌਣ ਨੇ?
ਇਹੀ ਹੈਂਡੀਕੈਪ, ਇਹਨਾਂ ਨੇ ਮਾਰਿਆ। ਦੇਖੋ ਜੀ, ਹੁਣੇ ਦਾਤ ਮਾਰਿਆ ਇਹਨਾਂ ਨੇ ਕੱਢ ਕੇ। ਆਹ ਦੇਖੋ।
ਥੋੜਾ ਕੋਈ ਤਾਂ ਕੋਈ ਕਾਰਨ ਹੋਊਗਾ ਲੜਾਈ ਝਗੜੇ ਦਾ।
ਸਰ, ਇਹ ਤਾਂ ਕੋਈ ਕਾਰਨ ਨਹੀਂ ਹੈਗਾ। ਇਹਨਾਂ ਦੇ ਮੁੰਡੇ ਦੀ ਸ਼ਾਇਦ ਪਹਿਲਾਂ ਕੋਈ ਲੜਾਈ ਹੋਈ ਸੀਗੀ।
ਸਾਲ ਪਹਿਲਾਂ ਹੋਈ?
ਸਾਲ ਪਿਛਲੇ।
ਮਤਲਬ ਤੁਹਾਡੇ ਬ੍ਰਦਰ ਨਾਲ ਹੋਈ ਸੀ?
ਨਹੀਂ, ਕਿਸੇ ਹੋਰ ਮੁੰਡੇ ਨਾਲ ਹੋਈ ਸੀਗੀ। ਇਹਨਾਂ ਨੇ ਸਾਡੇ ਭਰਾ ਦਾ ਨਾਮ ਨਜਾਇਜ਼ ਹੀ ਫਸਾਤਾ ਸੀ ਉਦੋਂ।
ਅੱਛਾ, ਨਾਮ ਲਿਖਾਤਾ ਸੀ ਨਜਾਇਜ਼।
ਹਾਂਜੀ।
ਅੱਛਾ।
ਤੇ ਉਹ ਇਹ ਕਹਿੰਦੇ ਕਿ ਤੁਸੀਂ ਸਾਡੇ ਮੁੰਡੇ ਨੂੰ ਮਾਰਿਆ ਸੀਗਾ। ਉਹ ਉਹਨੇ ਕੁਛ ਨਹੀਂ ਕੀਤਾ ਸੀਗਾ। ਇਹ ਪਤਾ ਨਹੀਂ ਹੁਣ ਕੀ ਇਹਨਾਂ ਨੇ, ਸਾਡੀ ਉਦੋਂ ਕੋਈ ਗੱਲ ਵੀ ਨਹੀਂ ਹੋਈ ਸੀਗੀ। ਹੁਣ ਇਹਨਾਂ ਨੇ ਪਤਾ ਨਹੀਂ ਕਿਉਂ ਮਾਰਿਆ।
ਨਹੀਂ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਵੀ ਕੋਈ ਗੱਲਬਾਤ ਹੋਈ ਸੀ, ਹਨਾ?
ਉਹ ਕਿਸੇ ਹੋਰ ਦੀ ਹੋਈ ਸੀਗੀ।
ਕਿਸੇ ਹੋਰ ਨਾਲ ਹੋਈ ਸੀ।
ਹਾਂਜੀ।
ਉਦੋਂ ਤੁਹਾਡੇ ਬ੍ਰਦਰ ਨਾਲ ਕੁੱਟਮਾਰ ਹੋਈ?
ਨਾਮ ਫਸਾਇਆ ਸੀ।
ਅੱਛਾ, ਨਾਮ ਤੇ ਇਹਨਾਂ ਦਾ ਲਿਖਾਤਾ ਸੀ। ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਫੈਸਲਾ ਕਿੱਦਾਂ ਹੋਇਆ ਫਿਰ?
ਉਹ ਫੈਸਲਾ ਹੋਇਆ ਸੀ, ਇਹਨਾਂ ਨੇ ਕੋਈ ਪੈਸੇ ਪੂਸੇ ਲਏ ਸੀ ਸ਼ਾਇਦ, ਤੇ ਉਹਨਾਂ ਨੇ ਰਾਜੀਨਾਮਾ ਕੀਤਾ ਸੀ ਜਿਹੜੇ ਮੁੰਡੇ ਨੇ ਮਾਰਿਆ ਸੀ।
ਤੁਹਾਡਾ ਬ੍ਰਦਰ ਕੰਮ ਕੀ
ਉਹ PVC ਦਾ ਕੰਮ ਕਰਦਾ ਹੈ।
ਅੱਛਾ।
ਹਾਂਜੀ।
ਅੱਜ ਕਾਰਨ ਕੀ ਜਿਹੜਾ ਲੜਾਈ ਝਗੜਾ ਤੁਹਾਡੇ ਘਰ?
ਭਾਜੀ, ਮੈਂ ਤੁਹਾਨੂੰ ਕਹਿ ਰਹੀ, ਮੈਨੂੰ ਆਪ ਨੂੰ ਨਹੀਂ ਪਤਾ। ਚੰਗਾ ਭਲਾ ਤੁਹਾਨੂੰ ਵੀਡੀਓ ਵਿਖਾਈ।
ਉਹਦੇ ਸ਼ਾਮੀ ਚਲੋ ਬੈਠੇ ਰਹਿੰਦੇ ਬਾਹਰ ਸਾਰੇ।
ਲੁਧਿਆਣੇ ਗਿਆ ਸੀ, ਉਹਦਾ ਕੋਈ ਫਰੈਂਡ ਮਤਲਬ ਕਿ ਐਡਮਿਟ ਹੈ, ਮਤਲਬ ਹੋਇਆ ਲੁਧਿਆਣੇ ਵਿੱਚ, ਸੀਰੀਅਸ ਹੈ, ICU ਦੇ ਵਿੱਚ ਹੈ, ਉਹ ਉਹਨੂੰ ਛੱਡਣ ਗਏ ਹੋਏ ਸੀਗੇ।
ਮੈਡਮ, ਕੀ ਨਾਮ ਤੁਹਾਡੇ ਬ੍ਰਦਰ ਦਾ?
ਵਿਸ਼ਾਲ।
ਤੇ ਜਿਨ੍ਹਾਂ ਨਾਲ ਲੜਾਈ ਹੋਈ, ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਤਾਂ ਮੈਨੂੰ ਨਾਮ ਨਹੀਂ ਪਤਾ ਹੈਗਾ। ਉਹਨਾਂ ਦਾ ਮਤਲਬ ਕਿ ਵਾਈਫ ਉਹਨਾਂ ਸੰਜੋਤ ਦਾ ਆ, ਕਿਆ ਪਤਾ ਨਹੀਂ ਕਿਆ ਨਾਮ ਉਹਨਾਂ ਦਾ, ਮੁੰਡਾ ਦੇ ਨਾਮ ਉਹਨਾਂ ਕ੍ਰਿਸ਼ਨਾ ਹੈ।
ਨਹੀਂ, ਤੁਹਾਡੇ ਘਰ ਦੇ ਨਾਲ ਤੁਹਾਡੇ ਗੁਆਂਢੀ ਨੇ?
ਨਹੀਂ, ਇਹ ਗਲੀ ਦੇ ਵਿੱਚ ਰਹਿੰਦੇ।
ਮਤਲਬ ਨਾਲ ਹੀ ਪਿਛਲੇ ਮਹੱਲੇ ਰਹਿੰਦੇ ਆ?
ਪਿਛਲੇ ਨਾਲ ਹੀ ਗਲੀ 'ਚ ਰਹਿੰਦੇ ਨੇ।
ਅੱਛਾ।
ਹਾਂਜੀ।
ਤੇ ਤੁਸੀਂ ਜਦੋਂ ਤੁਹਾਡੇ ਬ੍ਰਦਰ ਤੇ ਹਮਲਾ ਹੋਇਆ, ਤੁਸੀਂ ਬਾਹਰ ਸੀਗੇ ਉਦੋਂ?
ਨਹੀਂ, ਮੈਂ ਅੰਦਰ ਸੀਗੀ, ਉਹਨੇ ਆਵਾਜ਼ ਮਾਰੀ ਹੈ ਇੱਥੇ ਕਿ ਮੰਮਾ।
ਉਹ ਇਕੱਲਾ ਹੀ ਬਾਹਰ ਸੀ, ਮਾਂ ਵੀ ਅੰਦਰ।
ਇਕੱਲਾ ਹੀ ਬਾਹਰ, ਤੁਹਾਨੂੰ ਵੀਡੀਓ ਵਿਖਾਈ, ਇਕੱਲਾ ਹੀ ਖੜਾ ਸੀਗਾ ਬਾਹਰ।
ਅੱਛਾ, ਮਤਲਬ ਫੋਨ ਤੇ ਗੱਲ ਕਰ ਰਿਹਾ ਸੀ ਕਿਸੇ ਨਾਲ?
ਫੋਨ ਤੇ ਕਿਸੇ ਨਾਲ ਗੱਲ ਕਰ ਰਿਹਾ ਸੀ। ਉਹਦੇ ਦੱਸਿਆ ਨਾ, ਉਹਦਾ ਦੋਸਤ ਜਿਹੜਾ ਐਡਮਿਟ ਸੀਗਾ, ਸ਼ਾਇਦ ਉਹਦੇ ਲਈ ਕੋਈ ਕੀਤਾ ਹੋਣਾ, ਉਹ ਫੋਨ ਤੇ ਗੱਲ ਕਰਦਾ ਪਿਆ, ਉਹ ਉਧਰੋਂ ਆਇਆ, ਉਹਨੇ ਮਾਰਤਾ।
ਅੱਛਾ, ਆ ਕੇ ਸਿੱਧਾ ਹੀ ਕੋਈ ਗੱਲਬਾਤ ਨਹੀਂ ਕੀਤੀ, ਆਂਦੇ ਹੀ ਹਮਲਾ ਕਰ ਦਿੱਤਾ?
ਤੁਸੀਂ ਦੇਖਿਆ ਕਿ ਵੀਡੀਓ ਦਿਖਦਾ ਹੀ ਪਿਆ ਸਾਰਾ ਕਿ ਕਿੱਦਾਂ ਉਹਨੇ ਕੁਛ ਵੀ ਗੱਲਬਾਤ ਨਹੀਂ ਕੀਤੀ, ਉਧਰੋਂ ਆਂਦੇ ਤੇਜ਼ ਤੇਜ਼ ਆਇਆ, ਉਹਨੇ ਮਾਰ ਦਿੱਤਾ।
ਤੇ ਇੱਥੇ ਕੋਈ ਹੋਰ ਵੀ ਜਿਹੜੇ ਖੜੇ ਸੀ ਇੱਥੇ ਕੋਈ?
ਕੋਈ ਵੀ ਨਹੀਂ ਸੀਗਾ, ਵੀਡੀਓ ਤੁਹਾਨੂੰ ਦਿਖਿਆ ਹੀ ਹੈ ਭਾਜੀ।
ਨਹੀਂ, ਮੈਂ ਉਹ ਤਾਂ ਕਹਿ ਰਿਹਾ ਵੀ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਗਏ ਛਡਾਣ, ਮੰਮਾ ਛਡਾਣ ਗਏ, ਉਹਨੇ ਮੰਮਾ ਦੇ ਹੱਥ 'ਚ ਮਾਰ ਦਿੱਤਾ।
ਅੱਛਾ, ਮੰਮਾ ਦੇ ਵੀ ਵਾਰ ਕਰਤਾ। ਕਿ ਕਿਸ ਚੀਜ਼ ਨਾਲ ਮਾਰਿਆ ਉਹਨਾਂ ਨੇ?
ਉਹ ਪਿਆ ਉੱਥੇ ਹਥਿਆਰ।
ਉਹ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੇਜ਼ਧਾਰ ਹਥਿਆਰ ਸੀਗਾ, ਉਹ ਜਿਹੜਾ ਜਿੰਦੇ ਵੱਲੋਂ ਮਾਰ ਕੇ ਇੱਥੇ ਸੁੱਟ ਵੀ ਦਿੱਤਾ ਗਿਆ। ਨਹੀਂ, ਮੌਕੇ ਤੇ ਪੁਲਿਸ ਆਈ ਸੀ ਮੈਡਮ? ਕਿੱਧਰ ਗਏ?
ਹਾਂਜੀ, ਹਾਂਜੀ।
ਦੂਜੀ ਆਈ।
ਪੁਲਿਸ ਆਈ ਸੀਗੀ?
ਗੱਡੀ ਆਈ, ਚਿੱਟੀ ਗੱਡੀ ਨਹੀਂ ਹੁੰਦੀ ਜਿਹੜੀ।
ਹੋਰ ਪੁਲਿਸ ਆਈ ਸੀ, ਦੋ ਸਰਦਾਰ ਸੀਗੇ ਤੇ ਉਹਨਾਂ ਨੇ ਕਹਿੰਦੇ ਕਿ ਤੁਸੀਂ ਇਹ ਵਾਲੇ ਜਿਹੜਾ ਨਵੀਂ ਚੌਂਕੀ ਬਣੀ ਉੱਥੇ ਰਿਪੋਰਟ ਕਰਾਓ।
ਕਿਹੜੀ ਨਵੀਂ ਚੌਂਕੀ?
ਆਹ ਗੰਦੇ ਨਾਲੇ ਲਾਗੇ ਕੋਈ ਲੈਦਰ ਕੰਪਲੈਕਸ ਕੋਈ ਬਣੀ ਹੈ।
ਅੱਛਾ।
ਤੇ ਤੁਸੀਂ ਉੱਥੇ ਕਰਾਓ, ਕਹਿੰਦੇ ਤੁਹਾਨੂੰ ਇਹ ਇਲਾਕਾ ਨਹੀਂ ਲੱਗਦਾ, ਹੁਣ ਚੇਂਜ ਹੋ ਗਿਆ। ਆਪਾਂ ਉੱਧਰ ਗਏ ਆ, ਉਹ ਕਹਿੰਦੇ ਜੀ ਆਪਾਂ ਇਦਾਂ ਨਹੀਂ ਮਤਲਬ ਕਿ ਕਰ ਸਕਦੇ ਰਿਪੋਰਟ, ਤੁਸੀਂ MRI ਕਰਾਓ, ਫੇਰ ਪਰਚਾ ਦਰਜ ਕਰਾਂਗੇ ਆਪਾਂ ਜੀ।
ਨਹੀਂ, ਮੌਕੇ ਤੇ ਮਤਲਬ ਪੁਲਿਸ ਆਈ ਸੀਗੀ, ਦੇਖ ਕੇ ਗਈ ਹੈ ਸਾਰਾ?
ਬਹੁਤ ਟਾਈਮ ਬਾਅਦ, ਅੱਧਾ ਨਹੀਂ, ਮੌਕੇ ਦੇ ਨੇ ਅੱਧੇ ਪੌਣੇ ਘੰਟੇ ਬਾਅਦ।
ਮੈਂ ਕਿਹਾ ਮੌਕਾ ਦੇਖ ਕੇ ਗਈ ਹੈ ਨਾ?
ਹਾਂਜੀ, ਦੇਖ ਕੇ ਗਏ ਨੇ ਉਹ ਬੰਦੇ।
ਤੇ ਫਿਰ ਆਹ ਹਥਿਆਰ ਇੱਥੇ ਛੱਡ ਕੇ ਨਾਲ ਪੁਲਿਸ ਵਾਲੇ?
ਉਹ ਪਤਾ ਕੀ ਕੀਤਾ, ਬੰਦੇ ਨੂੰ ਲੈ ਕੇ ਵੀ ਗਏ ਉਹ ਥਾਣੇ, ਉਹ ਮੁੜ ਕੇ ਆਏ ਨੇ, ਛੱਡ ਕੇ ਚਲੇ ਵੀ ਗਏ ਉਹਨੂੰ ਘਰ।
ਅੱਛਾ, ਜਿਹੜਾ ਹੈਂਡੀਕੈਪ ਜਿਹੜਾ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ।
ਉਹ ਖੂਨ ਡੁੱਲ੍ਹਾ ਉੱਥੇ, ਉਹਦੀ ਫੋਟੋ ਖਿੱਚ ਲਵੋ।
ਅੰਦਰ ਸਪੈਸ਼ਲ ਉਹਨਾਂ ਨੂੰ ਛੱਡ ਕੇ ਗਏ ਨੇ ਘਰ।
ਅੱਛਾ ਜੀ।
ਇੱਧਰੋਂ ਨਹੀਂ ਲੰਘ ਕੇ ਗਏ, ਉੱਪਰੋਂ ਦੀ ਘੁਮਾ ਕੇ ਲੈ ਕੇ ਗਏ, ਉਹਨਾਂ ਨੂੰ ਘਰ ਛੱਡ ਕੇ ਗਏ।
ਅੱਛਾ, ਪੁਲਿਸ ਵਾਲੇ ਪਹਿਲੇ ਲੈ ਗਏ, ਫਿਰ ਮੁੜ ਕੇ ਛੱਡ ਕੇ ਘਰ। ਤੇ ਜਿਹੜਾ ਇਹ ਹਥਿਆਰ ਤੁਸੀਂ ਦੱਸਦੇ ਪਏ ਹੋ, ਇਹ ਕਿਉਂ ਨਹੀਂ ਲੈ ਕੇ ਗਏ ਪੁਲਿਸ ਵਾਲੇ ਨਾਲ?
ਮੈਂ ਉਹਨਾਂ ਨੂੰ ਬੋਲਿਆ ਤੁਸੀਂ ਇਹ ਲੈ ਕੇ ਜਾਓ, ਕਹਿੰਦੇ ਸਾਡਾ ਕੰਮ ਨਹੀਂ ਗਾ, ਆਪਾਂ ਨਹੀਂ ਲੈ ਸਕਦੇ, ਤੁਹਾਨੂੰ ਉਹ ਲੱਗਦਾ ਉਹ ਕਾਰਵਾਈ ਕਰਨਗੇ, ਆਪਾਂ ਕੋਈ ਕਾਰਵਾਈ ਨਹੀਂ।
ਬੰਦੇ ਨੂੰ ਉਹ ਚੱਕ ਕੇ ਲੈ ਗਏ, ਉਸ ਤੋਂ ਬਾਅਦ ਛੱਡਤਾ। ਤੁਸੀਂ ਕੋਈ ਰਿਟਨ ਕੰਪਲੇਂਟ ਦਿੱਤੀ ਥਾਣੇ ਜਾ ਕੇ?
ਸਰ, ਮੰਮਾ ਬ੍ਰਦਰ ਗਿਆ ਹੋਇਆ ਰਿਪੋਰਟ ਕਰਨ, ਉਹ ਕਹਿੰਦੇ MRI ਕਰਾਓ ਫਿਰ। ਮੰਮਾ ਨੂੰ ਸਟਿਚਸ ਲੱਗਦੇ ਵੀ, ਬ੍ਰਦਰ ਨਾਲ ਹੋਰ ਤਾਏ ਭੂਆ ਦਾ ਮੁੰਡਾ ਵੀ ਨਾਲ ਗਿਆ ਹੋਇਆ।
ਅੱਛਾ, ਮਤਲਬ ਥਾਣੇ ਗਏ ਨੇ?
ਥਾਣੇ ਗਏ, ਉਹ ਪਹਿਲਾਂ ਸਟਿਚਸ ਲੱਗਣਗੇ ਫਿਰ। ਪਹਿਲਾਂ ਗਏ ਨੇ ਥਾਣੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਧਰ ਵੀ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਕਹਿੰਦੇ MRI ਕਰਾ ਕੇ ਲਿਆਓ, ਫਿਰ ਆਪਾਂ ਕਾਰਵਾਈ ਕਰਾਂਗੇ ਸਵੇਰੇ।
ਕਿਹੜਾ ਥਾਣਾ ਕਿਹੜਾ ਇਹ?
ਆਹ ਨਵਾਂ
ਲੈਦਰ ਕੰਪਲੈਕਸ ਚੌਂਕੀ ਲੱਗਦੀ?
ਹਾਂਜੀ।
ਅੱਛਾ, ਇੱਥੇ ਜਿਹੜੇ ਮੁਲਾਜ਼ਮ ਆਏ ਸੀ, ਉਹਨਾਂ ਵੱਲੋਂ ਇਹ ਗੱਲ ਕਹੀ ਕਿ ਵੀ ਇਹ ਥਾਣਾ ਲੱਗਦਾ ਤੁਹਾਨੂੰ?
ਹਾਂਜੀ।
ਅੱਛਾ।
ਮੰਗ ਕੀ ਕਰਦੇ ਮੈਡਮ ਜੀ?
ਮੰਗ ਤੇ ਕੁਛ ਨਹੀਂ, ਉਹਨਾਂ ਨੇ ਮੈਨੂੰ ਇਹ ਕਿਹਾ, ਕਿਹਨਾਂ ਨੇ ਮੰਗ ਕਰਨੀ ਹੈ?
ਨਹੀਂ, ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ
ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ? ਤੁਹਾਡੇ ਭਰਾ ਦੇ ਸੱਟਾਂ ਵੱਜੀਆਂ, ਤੁਸੀਂ ਅੱਗੋਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਛੱਡਤਾ ਗਿਆ। ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਕੀ ਕਰਨੀ ਭਾਜੀ ਹੁਣ ਤਾਂ।
ਕੀ ਅਨਿਆਏ ਕੀ ਮੰਗਦੇ ਹੋ?
ਨਿਆਂ ਕੀ ਮੰਗਦੇ, ਕਾਰਵਾਈ?
ਉਹਨੂੰ ਸਜ਼ਾ ਹੋਣੀ ਚਾਹੀਦੀ ਹੈ।
ਤੁਸੀਂ ਕੋਈ ਰਿਟਨ ਕੰਪਲੇਂਟ ਵੀ ਦੋਗੇ ਇਸ ਬਾਰੇ?
ਆਪਾਂ ਕਵਾਂਗੇ ਕੱਲ੍ਹ ਸਾਡੇ ਕੱਲਾ ਕੱਲਾ ਭਰਾ, ਉਹਨਾਂ ਦੇ ਤਿੰਨ ਮੁੰਡੇ ਨੇ। ਰੱਬ ਨਾ ਕਰੇ ਮੇਰੇ ਭਰਾ ਨੂੰ, ਉਹਨਾਂ ਦੇ ਭਰਾ ਨੂੰ ਕਿਸੇ ਨੂੰ ਕੁਛ ਹੋ ਜਾਵੇ। ਉਹਨਾਂ ਦੇ ਤਿੰਨ, ਸਾਡਾ ਕੱਲਾ ਕੱਲਾ ਹੈ, ਠੀਕ ਨਹੀਂ? ਕੱਲ੍ਹ ਨੂੰ, ਅੱਜ ਅਸੀਂ ਰਾਜ਼ੀਨਾਮਾ ਕਰ ਲੈਂਦੇ ਆ, ਕੱਲ੍ਹ ਨੂੰ ਸਾਡੇ ਭਰਾ ਨੂੰ ਫੇਰ ਮਾਰ ਦੂਗਾ ਆ ਕੇ। ਕੀ ਪ੍ਰੂਫ ਹੈ ਇਸ ਦਾ ਕਿ ਨਹੀਂ ਮਾਰੂਗਾ ਆ ਕੇ?
ਨਹੀਂ, ਤੁਹਾਡੇ ਬ੍ਰਦਰ ਦੇ ਵੀ ਸੱਟਾਂ ਲੱਗੀਆਂ ਕਾਫੀ?
ਸਟਿਚ ਮਾਰਿਆ ਉਹਦੇ ਭਾਈ, ਸਟਿਚਸ ਲੱਗਦੇ ਪਏ ਉਹਦੇ ਵੀ।
ਤੇ ਉਹ ਸਟਿਚ ਲੱਗਦੇ ਉੱਥੇ ਕਿਹੜੇ ਹਸਪੀਟਲ ਹੈ?
ਸਿਵਲ ਹਸਪੀਟਲ ਐਡਮਿਟ ਕਰਾਇਆ ਆਪਾਂ।
ਅੱਛਾ, ਸਿਵਲ।